ਉਹ ਹਾਂ ਵੀ ਪਾਰਟੀ ਹੋ ਗਈ ਤੇਰੀ ਕਿ ਨਹੀਂ? ਹੈਂ ਉਹ ਟਰਕੀ ਤੇਰੀ ਕਿ ਨਹੀਂ ਪਾਰਟੀ ਹੋ ਗਈ? ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਬਾਈ ਟਰਕਰ ਦੇ ਬੱਚੇ ਕੱਢ ਲਏ ਜਿਹੜੇ ਆਪਾਂ ਨੇ ਉਹਦੇ ਥੱਲੇ ਆਂਡੇ ਰੱਖੇ ਸੀਗੇ ਬੱਤਕਾਂ ਦੇ, ਕੱਲ ਕੱਢ ਲਏ ਉਹਨੇ 5 ਬੱਚੇ। ਆਹ ਦੇਖੋ ਬਾਈ, ਆਪਾਂ ਨੇ ਕਾਫੀ ਦਿਨ ਤੋਂ ਬਿਠਾਲੀ ਹੋਈ ਸੀਗੀ, 15-20 ਦਿਨ ਤਾਂ ਇਹ ਦੂਜੇ ਪਾਸੇ ਹੀ ਬੈਠੀ ਰਹੀ ਮੁਰਗੀਆਂ ਦੇ ਆਂਡਿਆਂ ਬਾਰੇ। ਫੇਰ ਆਪਾਂ ਨੇ ਹੁਣ ਇਹ ਇੱਧਰ ਬਿਠਾਲਤੀ ਸੀਗੀ। ਜਿਹੜੇ ਇਹਦੇ ਆਂਡੇ ਸੀਗੇ ਉਹਨਾਂ ਵਿੱਚੋਂ ਤਾਂ ਸਿਰਫ ਇੱਕੋ ਬੱਚਾ ਨਿਕਲਿਆ ਸੀਗਾ। ਮੈਂ ਕਿਹਾ ਚਲੋ ਬੈਠੀ ਤਾਂ ਹੈਗੀ ਉਹ ਆ, ਤਾਂ ਇਹਦੇ ਥੱਲੇ ਆਪਾਂ ਫਿਰ ਮੈਂ ਕਿਹਾ ਰੱਖ ਦਿੰਦੇ ਆ ਬੱਤਕਾਂ ਦੇ ਆਂਡੇ। ਆ ਵੀ ਬੈਠੀ ਆ ਇੱਧਰ, murgi ਵੀ ਬਿਠਾਲੀ ਹੋਈ ਆ, 10-12 ਆਂਡੇ ਇਹਦੇ ਥੱਲੇ ਵੀ ਰੱਖੇ ਹੋਏ ਆ। ਥੋੜ੍ਹੇ ਜਿਹੇ ਫਰਾਟੇ ਜਿਹੇ ਮਾਰਦੀ ਆ। 5 ਬੱਚੇ ਕੱਢੇ ਹੋਏ ਆ, ਦਿਖਾਈ। ਮੈਂ ਕਹਿੰਦਾ ਇਹਨੂੰ 1.5-2 ਮਹੀਨੇ ਹੋ ਗਏ ਬੈਠੀ ਨੂੰ। ਹਾਂ ਆ ਬੈਠੇ ਆ। ਮੈਂ ਪਾਣੀ ਪੂਣੀ ਆ ਲਾਤੀ ਸੀਗੀ ਬੋਤਲ, ਕਿਉਂਕਿ ਕਰੇਟ ਤੇ ਬਾਹਰ ਤਾਂ ਬੱਚਿਆਂ ਦੇ ਨਿਕਲ ਨਹੀਂ ਹੋਣਾ ਹੈਗਾ, ਤੇ ਨਾ ਹੀ ਮੈਨੂੰ ਹਿਸਾਬ ਕਿਤਾਬ ਆ ਵੀ ਇਹਨੇ ਕਿੱਦਾਂ ਇਹਨੂੰ ਚੁਕਾਉਣਾ ਕਿੱਦਾਂ ਨਹੀਂ, ਕਿਉਂਕਿ ਆਪਾਂ ਨੇ ਜਿਹੜੇ ਬੱਚੇ ਆ ਉਹ ਪਹਿਲੀ ਵਾਰ ਇਹ ਕਢਵਾਏ ਆ, ਨਹੀਂ ਤਾਂ ਆਪਾਂ ਮਸ਼ੀਨ ਰਾਹੀਂ ਉਹ ਬੱਚੇ ਕਢਵਾਉਣੇ ਹੁੰਦੇ ਆ। ਇਹ ਸਿਸਟਮ ਆਪਾਂ ਨੇ ਪਹਿਲੀ ਵਾਰ ਕਰਿਆ ਤੇ ਮੈਨੂੰ ਫਿਰ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਹੈਗਾ। ਫਿਰ ਮੈਂ ਉਰੀ ਪਾਣੀ ਵਾਲੀ ਬੋਤਲ ਲਾਤੀ ਤੇ ਅੰਦਰ ਇਹ ਦਾਣਾ ਰੱਖਤਾ ਸੀਗਾ। ਹੁਣ ਦੇਖਾਂਗੇ ਇੱਕ ਅੱਧਾ ਦਿਨ ਹੋਰ ਦੇਖਾਂਗੇ, ਜੇ ਬੱਚੇ ਹੋਰ ਨਿਕਲ ਗਏ ਅੰਡਿਆਂ ਵਿੱਚੋਂ ਫਿਰ ਬਾਕੀ ਆਂਡੇ ਆਪਾਂ ਸਿੱਟ ਦਾਂਗੇ ਤੇ ਜਿਹੜਾ ਕਰੇਟ ਆ ਇਹ ਚੱਕ ਦਾਂਗੇ, ਫਿਰ ਇੱਥੇ ਘੁਮਾਈ ਆਊਗੀ, ਦਾਣਾ ਦੂਣਾ ਖਿਲਾ ਦੇ ਕਰੂਗੀ। ਹਾਂ ਦੇਖ, ਹੱਥ ਨਹੀਂ ਲਾਉਣ ਦਿੰਦੀ ਹੈਗੀ। ਹਾਂ, ਇੱਕ ਚਿੱਟੇ ਰੰਗ ਦਾ, ਬਾਕੀ ਗ੍ਰੇ ਜਿਹੇ ਆ। ਇਹਨਾਂ 'ਚ ਵੀ ਪਤਾ ਨਹੀਂ ਹੁਣ ਨਿਕਲੂਗੇ ਜਾਂ ਨਹੀਂ ਨਿਕਲੂਗੇ। ਟੋਟਲ 5 ਬੱਚੇ ਕੱਢ ਲਏ। ਮੈਂ ਦਾਣਾ ਦੂਣਾ ਵਿੱਚੇ ਪਾ ਦਿੰਦਾ, ਹੁਣ ਪਾਉਂਗਾ ਦੁਬਾਰਾ। ਬੋਤਲ ਵੀ ਇੰਨੀ ਖਾਲੀ ਕਰਤੀ ਪਾਣੀ ਵਾਲੀ। ਚੱਲ ਖੜੀ ਹੋ ਕੇ ਦਿਖਾ, ਖੜੀ ਹੋ ਜਾ। ਆਹ ਦੇ ਥੱਲੇ ਲੁਕੋ ਲੈਂਦੀ ਆ। ਸਟਾਰਟਰ ਫੀਡ ਪਾਤੀ ਆਪਾਂ ਨੇ, ਹੁਣ ਇਹ ਖਿਲਾ ਦੂਗੀ ਇਹਨਾਂ ਨੂੰ। ਚਲੋ ਹੁਣ ਆਪਾਂ ਛੱਡ ਦਿੰਦੇ ਇਹਨਾਂ ਨੂੰ ਲੱਗ। ਅੱਜ ਪਿੰਜਰੇ ਵਿੱਚ ਵੀ ਛੱਡਣੇ ਇੱਧਰ ਬਲੈਕ ਆਸਟਰਲੋਪ ਛੱਡਦੇ ਆ। ਇੱਧਰ ਪਿੰਜਰੇ ਵਿੱਚ ਮੈਂ ਪਾਤੀ ਸੀਗੀ ਮਿੱਟੀ ਤੇ ਪਾਣੀ ਪੂਣੀ ਲਾ ਕੇ ਮਿੱਟੀ ਸੈੱਟ ਕਰਤੀ ਚੰਗੀ ਤਰ੍ਹਾਂ। ਇਹ ਬੱਤਕਾਂ ਦਾ ਹੋ ਜਾਊਗਾ। ਇਹ 'ਚ ਵੀ ਅੱਜ ਲਾਉਨੇ ਆ ਫੀਡਰ ਆ, ਡਰਿੰਕਰ ਲਾਉਨੇ ਇੱਕ। ਬੱਚੇ ਹੋ ਗਏ ਸੀਗੇ ਕੱਲ ਸੇਲ, ਤਕਰੀਬਨ 4 ਬੱਚੇ ਰਹਿ ਗਏ ਆਪਣੇ ਕੋਲ। ਆਹ ਦੇਖੋ ਬਲੈਕ ਆਸਟਰਲੋਪ ਦੇ ਰਹਿ ਗਏ 4 ਬੱਚੇ।
232 ਬੱਚਾ ਨਿਕਲ ਗਿਆ ਸੀਗਾ, ਇੱਕ ਸ਼ਾਮ ਨੂੰ ਨਿਕਲ ਗਿਆ ਸੀਗਾ, ਇੱਕ ਸ਼ਾਇਦ ਹੋਰ ਨਿਕਲਿਆ ਹੋਇਆ ਮਸ਼ੀਨ ਵਿੱਚ, ਉਹ ਵੀ ਮੈਂ ਕੱਢ ਕੇ ਇੱਥੇ ਹੀ ਰੱਖ ਦਿੰਦਾ, ਦਾਣਾ ਦੂਣਾ ਖਾ ਲਊਗਾ। ਹੁਣ ਤਾਂ ਮੈਂ ਧੁੱਪਾਂ 'ਚ ਰੱਖ ਤੇ, ਰਾਤ ਨੂੰ ਫਿਰ ਮੈਂ ਬੱਲਬ ਲਾਇਆ ਹੋਇਆ ਸੀਗਾ ਇਹਨਾਂ ਨੂੰ, ਕਿਉਂਕਿ ਟੈਂਪਰੇਚਰ ਡਾਊਨ ਹੋ ਜਾਂਦਾ ਰਾਤ ਨੂੰ। ਤੇ ਹੁਣ ਦਿਨ ਦਿਨ ਇਹ ਬਾਹਰੇ ਰਹਿਣਗੇ ਧੁੱਪਾਂ ਵਿੱਚ। ਇੱਕ ਬੱਚਾ ਹੋਰ ਨਿਕਲਿਆ ਸੀਗਾ ਮਸ਼ੀਨ 'ਚ ਤੇ ਉਹ ਪਿਆ। ਬਸ ਹੁਣ ਜਿਹੜੇ ਇਹ ਆਂਡੇ ਆ, ਇਹ ਅੱਜ ਹੁਣ ਚੱਕ ਦੇਣੇ ਆਪਾਂ ਨੇ, ਅੱਜ ਦੂਏ ਆਂਡੇ ਤਾਰਨੇ ਆ ਥੱਲੇ। ਉਹ ਦੁਪਹਿਰ ਤੇ ਬਾਅਦ ਜਦੋਂ ਬਾਹਰ ਦਾ ਟੈਂਪਰੇਚਰ ਹੋ ਗਿਆ ਸੈੱਟ, ਫਿਰ ਆਪਾਂ ਤਾਰਾਂਗੇ। ਲਓ ਇਹਨੂੰ ਵੀ ਛੱਡ ਦਿੰਦੇ ਆ ਬਾਹਰ। ਚੱਲ ਵੀ ਚਲੋ, ਇਹ ਵੀ ਹੁਣ ਦਾਣਾ ਦੂਣਾ ਖਾ ਲੂਗਾ। ਦਾਣਾ ਮੈਂ ਹੋਰ ਪਾ ਦਿੰਦਾ ਨਾ, ਦਾਣਾ ਘੱਟ ਆ। ਲਾ।
3 hours later.
ਸ਼ਾਮ ਨੂੰ ਬਾਈ ਆਪਾਂ ਨੇ ਖੁਰਾਕ ਪਾਤੀ ਜਾਨਵਰਾਂ ਨੂੰ, ਤਕਰੀਬਨ 6 ਵੱਜ ਗਏ ਤੇ ਹੁਣ ਆਂਡੇ ਚੱਕਦੇ ਆ। ਤੇ 2 ਕੁ ਵਜੇ ਮੈਂ ਆਇਆ ਸੀਗਾ farm ਵਿੱਚ, ਉਦੋਂ ਮਸ਼ੀਨ ਵਿੱਚੋਂ ਥੱਲੇ ਆਂਡੇ ਤਾਰਨੇ ਸੀਗੇ, ਤਕਰੀਬਨ 400 ਆਂਡਾ ਸੀਗਾ, ਸੋ ਮੈਂ ਤਾਰਤਾ। ਤੇ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹਨਾਂ ਵਿੱਚੋਂ ਬੱਚੇ ਨਿਕਲ ਜਾਣਗੇ। ਤੇ ਬਾਕੀ ਦੀ ਵੀਡੀਓ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜੀ। ਆਹ ਦੇਖੋ ਆਂਡੇ ਬਾਈ। ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।